ਕੋਈ ਉੱਥੇ ਪ੍ਰੋਗਰਾਮ ਹੀ ਮੀਟਿੰਗ ਆਈ?
ਇਹ ਜੀ ਇਹਨਾਂ ਦਾ ਆਪਣਾ ਹੀ ਕੋਈ ਹੁੰਦਾ ਜੀ, ਉਰੇ ਚਰਚ ਚੁਰਚ ਵਾਲਿਆਂ ਦਾ ਕੋਈ ਸਤਸੰਗ ਵਗੈਰਾ, ਪਤਾ ਨਹੀਂ ਹਾਂ ਕੀ ਕੁਛ ਕਰਦੇ ਨੇ। ਕੋਈ ਇਹਨਾਂ ਦਾ ਕੋਈ ਮਤਲਬ ਪੱਕਾ ਟਿਕਾਣਾ ਨਹੀਂ, ਕੋਈ ਕੱਚਾ ਉੱਥੇ ਉਹਦੇ ਵਿੱਚ ਮਤਲਬ ਤੁਸੀਂ ਮੌਕਾ ਜਾ ਕੇ ਬੇਸ਼ੱਕ ਦੇਖ ਲਓ, ਕੋਈ ਟੈਂਟ ਉਹ ਇੰਨੀ ਗਾਰਾ ਬਣਿਆ ਪਿਆ, ਕੋਈ ਉੱਥੇ ਸੇਫਟੀ ਨਹੀਂ, ਕੋਈ ਕੁਛ ਨਹੀਂ। ਕੋਈ ਈਵਨ ਕਿ ਵੀਡੀਓ ਵਿੱਚ ਤਾਂ ਵੀ ਟਾਵਰ ਦੀਆਂ ਰਿਪਟਾਂ ਕੱਟੀਆਂ ਹੋਈਆਂ ਸੀ, ਜਿਹੜਾ ਟਾਵਰ ਗਿਰ ਕੇ ਬੱਚੇ ਦੇ ਸਿਰ ਦੇ ਉੱਤੇ ਵੱਜਿਆ ਜੀ। ਹਜ਼ਾਰਾਂ ਬੰਦੇ ਦੇ ਵਿੱਚ ਸੇਫਟੀ ਤਾਂ ਹੋਣੀ ਚਾਹੀਦੀ ਸੀ, ਜਾਂ ਅਸੀਂ ਮੰਨਦੇ ਹਾਂ ਸਾਡੇ ਬੱਚੇ ਨੂੰ ਭੁਲਾ ਫੁਸਲਾ ਕੇ ਚਲੋ ਇਹਨਾਂ ਨੇ ਮਗਰ ਲਾਇਆ।
ਤੁਸੀਂ ਸਿੱਖ ਧਰਮ ਨੂੰ ਬਿਲੋਂਗ ਕਰਦੇ ਹੋ?
ਹਾਂਜੀ, ਅਸੀਂ ਸਿੱਖ ਧਰਮ ਨੂੰ ਬਿਲੋਂਗ ਕਰਦੇ ਜੀ। ਅਸੀਂ ਸਾਡੇ ਪੂਰਵਜ ਜਾਂ ਲੈ ਕੇ ਸਾਡੇ ਹੁਣ ਤੱਕ ਸਾਡੇ ਮੇਰੇ ਫਾਦਰ ਦਾ ਨਾਮ ਸਾਧੂ ਸਿੰਘ ਸੀ, ਮੇਰੇ ਦਾਦਾ ਜੀ ਦਾ ਨਾਮ ਰਾਤਾ ਸਿੰਘ ਸੀ, ਮੇਰਾ ਨਾਮ ਲਾਲ ਸਿੰਘ ਹੈ। ਅਸੀਂ ਸਾਰੇ ਸਿੱਖ ਧਰਮ ਨਾਲ ਬਾਜੀਗਰ ਬਰਾਦਰੀ ਤੋਂ ਅਸੀਂ ਸਿੱਖ ਧਰਮ ਨਾਲ ਅਸੀਂ ਖੁਦ ਬਿਲੋਂਗ ਕਰਦੇ ਹਾਂ।
ਬਾਜੀਗਰ ਬਰਾਦਰੀ ਤੋਂ ਹੈ ਜੀ।
ਸਾਡਾ ਪਰਿਵਾਰ ਸਭ ਅਸੀਂ ਗੁਰੂ ਘਰ ਨਾਲ ਜੁੜੇ ਹੋਏ ਹਾਂ ਜੀ। ਫਿਰ ਇਹ ਬੱਚਾ ਸਾਡੇ ਸਥਿਤੀ ਥੋੜ੍ਹੀ ਡਾਊਨ ਸੀ।
ਬੱਚੇ ਦਾ ਕੀ?
ਤੇ ਬੱਚੇ ਦਾ ਨਾਮ ਸੀ ਜੀ ਰਜਿੰਦਰ ਸਿੰਘ ਜੀ।
ਹਾਏ ਨਾਨੇ ਕੋਲ ਲੈ ਜਾਓ, ਹਾਏ ਨੀ ਮੇਰੀ ਗੱਲ ਕਰਾ ਦਿਓ।
ਤੁਹਾਡਾ ਨਾਮ?
ਨੰਬਰ ਦੇ ਦੋ ਮੇਰੇ ਪੁੱਤ ਨੂੰ। ਹਾਏ ਮੈਨੂੰ ਫੋਨ ਨਹੀਂ ਕਰਦਾ।
ਬੱਚੇ ਰੋ ਚੁੱਪ ਰਹੋ, ਬੱਚੇ ਚੁੱਪ, ਪਾਣੀ ਪੂਣੀ ਪਿਲਾਓ ਨਾਲੇ।
ਹਾਏ ਉਹ ਨੰਬਰ ਭੁੱਲ ਗਿਆ। ਹਾਏ ਉਹਦੇ ਸੱਟ ਲੱਗੀ ਦੀ ਨੰਬਰ ਭੁੱਲ ਗਿਆ ਤੇ ਫੋਨ, ਹਾਏ ਉਹਨੇ ਫੋਨ ਨਹੀਂ ਕਰਿਆ।
ਬੱਚਾ ਸੀ ਇਹ ਇਕੱਲਾ ਬੇਟਾ ਸੀਗਾ, ਦੋ ਭੈਣਾਂ ਨੇ ਜੀ ਵੱਡੀਆਂ।
ਤੇ ਜਦੋਂ ਜ਼ਖਮੀ ਹੋਇਆ ਫਿਰ ਹਸਪਤਾਲ ਖੜਿਆ ਮੁੰਡੇ ਨੂੰ?
ਇਹ ਜ਼ਖਮੀ ਹੋਣ ਤੋਂ ਸਾਨੂੰ ਤਾਂ ਫਿਰ ਘੰਟੇ ਡੇਢ
ਦੇਖੋ ਜੀ, ਇਹ ਹਾਦਸਾ ਜਿਹੜਾ ਵਾਪਰਿਆ, ਇਹ 2:30 ਵਜੇ ਵਾਪਰਿਆ। ਜਿਹੜੀ ਮੀਂਹ ਹਨੇਰੀ ਆਈ ਹੈ, ਜੇ ਮੀਂਹ ਹਨੇਰੀ ਉਹ ਪਟਿਆਲੇ ਵੀ ਆਉਂਦੀ ਆ, ਮਾੜੀ ਮੋਟੀ ਇੱਧਰ ਵੀ ਆਉਂਦੀ ਸੀ, ਉਹ ਇੱਕ ਹਵਾ ਦਾ ਬੁੱਲਾ ਬੁਲਾਉਂਦਾ ਸੀ।
ਹੂੰ।
ਜਿਹੜੇ ਖੇਤਾਂ ਟਾਵਰ ਤੇ ਲਿਫਟਾਂ ਸੀ, ਉਹ ਵੱਢੀਆਂ ਗਈਆਂ ਸੀ ਤੇ ਉਹਨੂੰ ਪਤਾ ਸੀ ਡਰਾਈਵਰ ਉਹਨੇ ਫਿਰ ਵੀ 1000 ਬੰਦੇ ਦਾ ਥੱਲੇ ਬਿਲਕੁਲ ਉਹਨੇ ਕੱਟ ਰੱਖਿਆ।
ਅੱਛਾ।
ਜਦ ਉਹਦੇ ਜਿਹੜੇ ਆਪਣੇ ਉਹਦੇ ਸਟੇਜ ਦੀਆਂ ਰੱਸੇ ਤੇ ਬੰਨ੍ਹਦੇ ਨੇ, ਉਹ ਟਾਵਰ ਦੇ ਨਾਲ ਬੰਨੇ ਹੋਏ ਸੀ।
ਹੂੰ।
ਜਾਂ ਹਵਾ ਆਈ ਆ ਜਾਂ ਖੋਲ੍ਹਣ ਲੱਗੇ, ਜਦੋਂ ਵੀ ਮੀਂਹ ਵੀ ਆਇਆ ਤਾਂ ਉਸੇ ਟਾਈਮ ਟਾਵਰ ਬੱਚੇ ਦੇ ਉੱਪਰ ਗਿਰ ਗਿਆ, ਉਹ ਜ਼ਖਮੀ ਹੋ ਗਿਆ।
ਹੂੰ।
ਸਾਨੂੰ 1-1.5 ਘੰਟੇ ਬਾਅਦ ਇਤਲਾਹ ਕਰਦੇ ਰਹੇ ਵੀ ਤੁਹਾਡੇ ਬੱਚੇ ਦਾ ਐਕਸੀਡੈਂਟ ਹੋ ਗਿਆ, ਤੁਹਾਨੂੰ ਝੂਠ ਬੋਲਿਆ ਗਿਆ। ਤੇ ਜਦੋਂ ਅਸੀਂ ਇਹਨਾਂ ਨੂੰ ਕਿਹਾ ਵੀ ਹਾਂ, ਸਾਨੂੰ ਝੂਠ ਕਿਉਂ ਬੋਲ ਰਹੇ ਹੋ, ਵੀ ਸਾਡਾ ਬੇਟਾ ਦੱਸੋ ਕਿਵੇਂ ਆ, ਫਿਰ ਇਹ ਕਹਿੰਦੇ ਵੀ ਤੁਹਾਡਾ ਬੇਟਾ ਕੁਛ ਬੋਲਦਾ ਨਹੀਂ ਹੈਗਾ। ਅਸੀਂ ਇਹਨੂੰ ਕਿਹਾ ਵੀ ਸਾਡੇ ਫੋਲ ਦੀ ਉਹਦੇ ਲੈ ਜਾਓ, ਵੀ ਉੱਥੇ ਦਿਮਾਗੀ ਡਾਕਟਰ ਹੈਗਾ, ਵੀ ਅਸੀਂ ਆ ਰਹੇ ਹਾਂ।
ਹੂੰ।
ਇਹ ਲੈ ਕੇ ਅਮਰ ਹਸਪੀਟਲ 'ਚ ਆ ਗਏ।
ਅੱਛਾ।
ਅਮਰ ਹਸਪੀਟਲ ਦੇ ਵਿੱਚ ਅੰਦਰ ਗਏ, ਇਹਨਾਂ ਦੀ ਮਦਰ ਇਹਨਾਂ ਦੇ ਨਾਲ, ਇਹਨੂੰ ਹੋਸ਼ ਨਹੀਂ ਹੈਗਾ ਸੀ। ਡਾਕਟਰ ਨੇ ਵੀ ਚਲੋ ਪੈਸੇ ਪੂਸੇ ਕਿਉਂ ਨਾ ਭਰਵਾ ਦਿਓ, ਉਹ ਕਹਿੰਦੇ ਸਾਡੇ ਕੋਲ ਪੈਸਾ ਨਹੀਂ ਹੈਗਾ। ਉਹਨਾਂ ਨੇ ਰਜਿੰਦਰਾ ਲੈ ਆਏ, ਕਹਿੰਦੇ ਰਜਿੰਦਰਾ ਲੈ ਜਾਓ। ਰਜਿੰਦਰਾ ਤੋਂ ਪੁੱਛ ਵੀ ਫਰੀ ਇਲਾਜ ਹੁੰਦਾ ਜੀ? ਜਦੋਂ ਆਪਾਂ ਏਡੇ ਵੱਡੇ ਹਸਪੀਟਲ 'ਚ ਲੈ ਕੇ ਬੱਚੇ ਨੂੰ ਆ ਗਏ, ਤੁਸੀਂ ਇੰਨੇ ਹਜ਼ਾਰ ਬੰਦੇ ਦਾ ਇਕੱਠ ਕਰਦੇ ਹੋ, ਉਹਦੇ ਵਿੱਚ ਤੁਸੀਂ 5-5 10-10 ਰੁਪਏ ਇਕੱਠੇ ਕਰਕੇ ਕੱਢ ਕੇ ਲਾ ਵੀ ਸਕਦੇ ਹੋ।
ਹੂੰ। ਹੂੰ।
ਜੇ ਤੁਹਾਡੇ ਨਾਲ 5-6 ਸਾਲ ਤੋਂ ਉਹਨਾਂ ਨੇ ਤੁਹਾਡੇ ਭਲਾ ਫਸਲਾ ਕੇ ਗਰੀਬ ਪਰਿਵਾਰ ਲਾ ਲਿਆ ਉਸਦੇ ਮਗਰ, ਤਾਂ ਉਹਦੀ ਸਹਾਇਤਾ ਵੀ ਕਰੋ।
ਹੂੰ। ਹੂੰ।
ਇਹਦਾ ਮਤਲਬ ਇਹ ਥੋੜ੍ਹਾ ਵੀ ਤੁਸੀਂ ਇਕੱਠ ਦਿਖਾਓ ਜੀ, ਵੀ ਦੋ ਬੰਦੇ ਜੋੜ ਲਓ, ਚਾਰ ਬੰਦੇ ਜੋੜ ਲਓ। ਜਦੋਂ ਤਾਂ ਉਹ ਕਹਿੰਦੇ ਨੇ ਫਿਰ ਤਾਂ ਇਹ ਕਹਿੰਦੇ ਜੋੜ ਕੇ ਬੰਦੇ ਸਾਡੇ ਕੋਲ ਲੈ ਆਓ। ਜਦੋਂ ਦੁੱਖ ਦੀ ਘੜੀ ਆਉਂਦੀ ਆ, ਉਸ ਟਾਈਮ ਉਹ ਪਿੱਛੇ ਹੋ ਜਾਂਦੇ ਨੇ, ਪਿੱਛੇ ਹਟ।
ਉਧਰ ਪਿੱਛੇ ਹਟ ਗਏ।
ਫਿਰ ਉਹ ਕਹਿੰਦੇ ਨੇ ਅਸੀਂ ਇਸ ਗੱਲ ਤੇ ਸੀ, ਉਹ ਕਹਿੰਦੇ ਅਸੀਂ ਮੁਰਦਿਆਂ 'ਚ ਜਾਨ ਪਾਉਂਦੇ ਹਾਂ, ਅਸੀਂ ਵੀ ਦੇਖਦੇ ਹੁੰਦੇ ਹਾਂ। ਅਸੀਂ ਕਹਿੰਦੇ ਸਾਡੇ ਬੱਚੇ 'ਚ ਜਾਨ ਪਾ ਦਿਓ ਐਮਰਜੈਂਸੀ।
ਤੇ ਅਸੀਂ ਤੁਹਾਨੂੰ ਕੁਝ ਨਹੀਂ ਕਹਿਣਾ ਹੈ।
ਸਾਡੀ ਹੋਰ ਕੋਈ ਮੰਗ ਨਹੀਂ, ਅਸੀਂ ਕਿਹਾ ਵੀ ਤੁਸੀਂ ਕਹਿੰਦੇ ਹੋ ਨਾ, ਚੈਲੰਜ ਕਰਦੇ ਹੋ ਵੀ ਅਸੀਂ ਵੀ ਸਾਹ ਪਾ ਦਿੰਦੇ ਹਾਂ, ਸਾਡੇ ਬੱਚੇ ਸਾਹ ਪਾ ਦਿਓ, ਅਸੀਂ ਸਿੱਖ ਧਰਮ ਨੂੰ ਛੱਡ ਕੇ ਤੁਹਾਡਾ ਧਰਮ ਚ ਆਏ।
ਸਾਡੀ ਕੋਈ ਮੰਗ ਨਹੀਂ ਗਾ, ਸਾਡੀ ਬੱਚੇ ਦੀ ਚੈਲੰਜ ਕਰਦੇ ਸਾਹ ਬੰਦ। ਤੇ 2:30 ਵਜੇ ਹਾਦਸਾ ਵਾਪਰਿਆ ਤੇ 4 ਡਾਕਟਰ ਨੇ ਰਜਿੰਦਰਾ ਹਸਪਤਾਲ ਦੇ ਵਿੱਚ ਗਏ ਹਾਂ ਅਸੀਂ।
ਠੀਕ ਹੈ ਨਾ ਸਰ?
ਉਹ ਡਾਕਟਰ ਸਾਹਿਬ ਨੇ ਕਿਹਾ ਵੀ ਅੱਧਾ ਘੰਟਾ ਬੇਟਾ ਲੇਟ ਹੋ ਗਏ, ਇਹ ਇੱਕ ਆਪਣੇ ਲੀਲਾ ਭਵਨ ਲਵੇ ਕੋਈ ਪਾਈਪਲਾਈਨ ਪੈਂਦੀ ਹੈ, ਜਾਮ ਲੱਗਿਆ ਰਹਿੰਦਾ 22 ਨੰਬਰ ਤੇ, ਸਭ ਪਤਾ ਹੀ ਹੈ।
ਨਹੀਂ ਬੱਚਾ ਬਚ ਸਕਦਾ।
ਥਾਪਰ ਕਾਲਜ ਦੇ ਵਿੱਚੋਂ ਇੱਕ ਜਿਹੜਾ ਹਸਪੀਟਲ ਦੇ 2 ਮਿੰਟ ਦਾ ਰਸਤਾ ਸੀ, ਇਹ ਇਹਨਾਂ ਨੇ ਅੱਧਾ ਘੰਟਾ ਸਾਡਾ ਬੱਚਾ ਕਿਉਂ ਘੁਮਾਇਆ?
ਕੋਲੰਬੀਆ ਹਸਪਤਾਲ ਸਭ ਤੋਂ ਵੱਡਾ ਹਸਪਤਾਲ ਜੀ ਪਟਿਆਲੇ ਦੇ, ਜਦ ਕਿ ਉਹ ਪਹਿਲਾਂ ਆਉਂਦੇ ਨੇ, ਅਮਰ ਤੋਂ ਪਹਿਲਾਂ ਆਉਂਦੇ ਨੇ।
ਕੋਲੰਬੀਆ ਹਸਪਤਾਲ ਨੇੜੇ ਆ ਸਾਰਿਆਂ ਨਾਲੋਂ ਵੱਡਾ ਜੀ। ਤੇ ਰਜਿੰਦਰਾ ਦੇ ਵਿੱਚ ਉਹਨਾਂ ਦੀ ਨਬਜ਼ ਚੱਲਦੀ ਸੀ ਉਹਨਾਂ ਦੀ।
ਰਜਿੰਦਰਾ ਦਾ ਬਾਅਦ ਚ ਆ ਜੀ, ਅਮਰ ਬਾਅਦ ਚ ਆ।
ਸਾਨੂੰ ਵੀ 1.5 ਘੰਟੇ ਬਾਅਦ ਦੱਸਿਆ ਗਿਆ ਨਾ ਜੀ, ਇਹ 1.5 ਘੰਟਾ ਬੱਚਾ ਲੈ ਕੇ ਕਿੱਥੇ ਗਏ ਨੇ, ਕਿੱਥੇ ਫਿਰੇ ਨੇ ਇਹ।
ਜੇ ਉਹ ਐਡੀ ਸਸਤਾ ਰੱਖਦੇ ਨੇ ਦੇਖੋ ਜੀ ਉਹ।
ਫਿਰ ਉਹ ਸਾਨੂੰ ਕਈ ਵਾਰ ਇਹ ਆਉਂਦੇ ਨੇ, ਇੱਥੇ ਆਉਂਦੇ ਨੇ ਸਾਡੇ 'ਚ ਤੁਸੀਂ ਆਓ ਜੀ, ਅਸੀਂ ਨਹੀਂ ਆ ਸਕਦੇ ਸਾਨੂੰ ਕੋਈ ਕਰਦੇ
ਨਹੀਂ, ਤੁਹਾਡਾ ਪਰਿਵਾਰ ਕਿੰਨੇ ਚਿਰ ਤੋਂ ਜੁੜਿਆ ਇਹਨਾਂ ਨਾਲ?
ਸਰ ਸਾਨੂੰ ਤਾਂ
ਨਹੀਂ।
ਸਪੋਜ਼ ਕਰੋ ਇਹ ਤਾਂ ਬੇਟਾ ਸਾਡਾ
ਅਸੀਂ ਸਾਡਾ ਪਰਿਵਾਰ ਤੋਂ ਹੀ
7-8 ਸਾਲ ਤੋਂ।
ਪਰਿਵਾਰ ਨਹੀਂ ਜੀ, ਸਾਡਾ ਇੱਕ ਬੱਚਾ ਇਕੱਲਾ ਬੱਚਾ, ਇਕੱਲਾ
ਇਹ ਇਕੱਲਾ ਹੀ ਸੀ ਬਸ। ਬੱਚੇ ਜੁੜੇ ਆ? ਨਹੀਂ, ਇਕੱਲਾ ਬੱਚੇ ਨੂੰ ਸਾਰਾ ਮਦਦ
ਸਰ ਮੈਂ ਦੱਸਦਾ ਤੁਹਾਨੂੰ ਇੱਕ ਮਿੰਟ ਜੀ।
ਇਹ ਭਰਾ
ਇਕੱਲੇ
ਇਕੱਲਾ ਇੱਕ ਭਰਾ ਹੈ।
ਡੈਡੀ ਦਾ ਬੇਟੇ ਦਾ।
ਬੱਚੇ ਨੂੰ, ਮਤਲਬ ਅਸੀਂ ਇੱਕ ਫਾਦਰ ਦੇ ਤਿੰਨ ਬੇਟੇ ਆ, ਸਾਡੇ ਅਲੱਗ-ਅਲੱਗ ਕੰਮ ਨੇ।
ਜੀ।
ਇੱਕ ਬੱਚਾ ਜੇ ਕਿਸੇ ਦੇ ਇਹ ਮੈਂ ਇੱਧਰ ਚਲਾ ਗਿਆ, ਇੱਧਰ ਚਲਾ ਗਿਆ, ਇਹਨੂੰ ਕੋਈ ਇਹੋ ਜਿਹਾ ਅਚਾਨਕ ਕੋਈ ਰਿਸ਼ਤੇ ਦਾ ਬੰਦਾ ਮਿਲ ਗਿਆ, ਇਹ ਕਹਿੰਦਾ ਜੀ ਤੁਸੀਂ ਉੱਧਰ ਚੱਲੋ ਤਾਂ ਤੁਹਾਨੂੰ ਉੱਥੇ ਦੇਖਣ ਨੂੰ ਮਿਲੂ। ਇਹ ਉਹਨਾਂ ਦੇ ਪਿੱਛੇ ਲੱਗ ਗਏ।
ਕਿੰਨੇ ਸਾਲਾਂ ਤੋਂ ਜਾਂਦਾ ਹੈ ਤੇ ਮੁੰਡਾ?
8-9 ਸਾਲ ਤੋਂ ਜਾਂਦੇ,
ਇਹ 8-9 ਸਾਲ ਤੋਂ ਜਾਂਦਾ।
ਉਹ ਛੋਟਾ ਹੁੰਦਾ ਜਾਣ ਲੱਗ
ਹਾਂਜੀ,
ਛੋਟਾ ਵੀ ਕਾਨੂੰਨ ਜੀ, ਉਮਰ
ਉਮਰ
ਨਹੀਂ ਉਮਰ ਤਾਂ
43 ਸਾਲ ਦੀ ਹੈ, 43 ਸਾਲ ਦੀ ਉਮਰ ਹੋ ਗਈ ਜੀ।
ਤਾਂ 42 ਸਾਲ ਦੀ ਉਮਰ ਹੈ ਜੀ।
ਇਹ ਡੈਡੀ ਹੈ ਜੀ ਬੇਟੇ ਦਾ।
ਜਿਹੜੇ
ਇਹ ਜਾਂਦਾ ਹੈ
ਹਾਂਜੀ,
ਹਾਂਜੀ,
ਇਹ
ਮਤਲਬ
ਇਹਨਾਂ ਦੇ ਬੇਟੇ ਦੀ
ਡੈਡੀ ਆ, ਉਹ ਮੰਮੀ ਆ, ਜਿਹੜਾ ਬੱਚਾ ਸੀ ਉਹ 16 ਸਾਲ ਦਾ ਸੀਗਾ, ਪਲੱਸ 1 ਚ ਪੜ੍ਹਦਾ ਸੀ ਫੀਸ ਕਰਨੀ
ਬੱਚਾ
ਤੇ
ਸਾਰਾ ਟੱਬਰ ਉਧਰ ਜਾਂਦਾ ਸੀ।
ਬੱਚਾ ਇਹ ਦੱਸਦਾ ਜੀ।
ਹਾਂਜੀ ਹਾਂਜੀ ਸਰ, ਮੈਂ ਸਾਰਾ ਟੱਬਰ ਨਹੀਂ ਜਾਂਦਾ ਸੀ ਜੀ। ਸਰ ਮੈਂ ਦੱਸਦਾ ਗੱਲ
ਉਹ ਭਰਾ ਜਾਂਦਾ ਇਕੱਲਾ।
ਫਾਦਰ ਸਾਹਿਬ ਉਹਨਾਂ ਦੇ।
ਪਹਿਲਾਂ ਤਰੀਕੇ ਨਾਲ ਗੱਲ ਸੁਣ ਲਓ ਜੀ, ਹੈ ਨਾ। ਅਸੀਂ ਤਿੰਨ ਭਰਾ ਜੀ, ਤਿੰਨ ਭਰਾ ਜੀ, ਮੇਰੇ ਵੱਡੇ ਭਰਾ ਸਾਹਿਬ ਬੈਠੇ ਨੇ ਤੇ ਦੂਜੇ ਜਿਹੜੇ ਜਿਹਦੇ ਬੇਟੇ ਦੀ ਡੈਥ ਹੋਈ ਆ ਉਹ ਮੇਰੇ ਤੋਂ ਵੱਡੇ ਨੇ, ਮੈਂ ਛੋਟਾ ਜੀ।
ਠੀਕ ਹੈ
ਠੀਕ ਹੈ ਜੀ। ਅਸੀਂ ਗਰੀਬ ਪਰਿਵਾਰ ਚੋਂ ਹੈਗੇ ਆ, ਗੁਰਸਿੱਖ ਪਰਿਵਾਰ ਦੇ ਵੱਲੋਂ ਚੱਲਦੇ ਹਾਂ ਜੀ ਸ਼ੁਰੂ ਤੋਂ ਹੀ।
ਜੀ।
ਸਾਡੇ ਪੁਰਖ ਵੀ ਸਾਰੇ ਗੁਰਸਿੱਖ ਪਰਿਵਾਰ ਨਾਲ ਹੀ ਜੁੜੇ ਹੋਏ ਨੇ, ਉਹੀ ਰੀਤੀ ਰਿਵਾਜ਼ਾਂ ਅਨੁਸਾਰ ਅਸੀਂ ਅੱਜ ਤੱਕ ਚੱਲਦੇ ਆ ਰਹੇ ਹਾਂ ਜੀ। ਚਲੋ ਅਸੀਂ ਆਪਣੇ ਜੋ ਵੀ ਆਪਣੇ ਗੁਰਦੁਆਰਾ ਸਾਹਿਬ, ਮੰਦਿਰ ਗੁਰਦੁਆਰਾ ਸਾਹਿਬ ਜਾਂਦੇ ਹਾਂ, ਜੋ ਵੀ ਆਪਣੇ ਹੁੰਦੇ ਆ ਰੀਤੀ ਰਿਵਾਜ਼ਾਂ ਅਨੁਸਾਰ ਚੱਲਦੇ ਰਹੇ ਹਾਂ। ਉਸ ਤੋਂ ਬਾਅਦ ਚਲੋ ਸਾਡੇ ਬੱਚੇ ਹੋ ਗਏ, ਇਹਨਾਂ ਦਾ ਬੱਚਾ ਸੀ 4 ਸਾਲ ਦਾ, ਤੋਂ ਵਾਧਾ ਫੁੱਲਦਾ ਨਹੀਂ ਸੀ। ਉਦੋਂ ਅਸੀਂ ਡਾਕਟਰਾਂ ਨੂੰ ਦਿਖਾਇਆ, ਇੱਕ ਡਾਕਟਰ ਨੇ ਕਲੀਅਰ ਕੀਤਾ, ਆਪਣੇ ਪਟਿਆਲੇ ਦੇ ਹਰਸ਼ਿੰਦਰ ਕੌਰ ਡਾਕਟਰ ਨੇ, ਮੰਨੇ ਪਰਮੰਨੇ, ਰਜਿੰਦਰਾ ਹਸਪਤਾਲ ਦੇ ਵਿੱਚ ਡਿਊਟੀ ਆ ਉਹਨਾਂ ਦੀ। ਮੈਂ ਚਲੋ ਵੈਸੇ ਹੀ ਕਹਿਤਾ ਇਹਨੂੰ, ਮੈਂ ਕਿਹਾ ਉੱਥੇ ਦਿਖਾ ਲਾ ਖਬਰ ਵੀ ਵਧੀਆ ਡਾਕਟਰ ਨੇ, ਚੰਗੀ ਦਵਾਈ ਦੇਣਗੇ, ਕਿਉਂ ਆਪਾਂ ਨੂੰ ਤਾਂ ਇਹ ਪਤਾ ਨਹੀਂ ਹੁੰਦਾ ਚੀਜ਼ਾਂ ਦਾ। ਉਹਨਾਂ ਡਾਕਟਰ ਸਾਹਿਬ ਨੇ ਇੱਕ ਰਿਪੋਰਟ ਕਰਵਾਈ, ਉਹ ਕਹਿੰਦੇ ਕਣਕ ਤੋਂ ਅਲਰਜੀ ਹੈ, ਤੇ ਸਾਨੂੰ ਵਿਸ਼ਵਾਸ ਨਹੀਂ ਆਇਆ ਜੀ ਸਾਰੇ ਪਰਿਵਾਰ ਨੂੰ। ਆਪਾਂ ਨੂੰ ਅਚਾਨਕ ਕੋਈ ਕਹਦੇ ਵੀ ਕਣਕ ਤੋਂ ਅਲਰਜੀ, ਹੁਣ ਆਮ ਆਪਾਂ 99% ਬੰਦੇ ਕਣਕ ਹੀ ਖਾਂਦੇ ਆ ਜੀ, ਸਾਨੂੰ ਵਿਸ਼ਵਾਸ ਨਹੀਂ ਆਇਆ।
ਸਾਰੀ ਗੱਲ ਹੈ।
ਚਲੋ ਅਸੀਂ ਹੋਰ ਡਾਕਟਰ ਨਾਲ ਕਨਫਰਮ ਕੀਤਾ, ਉਹ ਡਾਕਟਰ ਕਹਿੰਦੇ ਗੱਲ ਸਹੀ ਆ, ਇਹ ਤੁਹਾਨੂੰ ਕਰਨਾ ਪੈਣਾ, ਇਹ ਪਰਹੇਜ਼ ਕਰਨਾ ਪੈਣਾ 20 ਸਾਲ ਦੀ ਉਮਰ ਤੱਕ, ਵੀ 20 ਸਾਲ ਤੱਕ ਬੰਦਾ ਵੱਧਦਾ ਫੁੱਲਦਾ, ਉਸ ਤੋਂ ਬਾਅਦ ਆਪਾਂ ਨੂੰ ਰੋਟੀ ਦੇ ਕੇ ਦੇਖਾਂਗੇ, ਜੇ ਤਾਂ ਪਚਦੀ ਆ ਤਾਂ ਫਿਰ ਰੋਟੀ ਖਾ ਸਕਦਾ, ਨਹੀਂ ਲਾਈਫ ਟਾਈਮ ਰੋਟੀ ਨਹੀਂ ਖਾਣੀ ਇਸ ਨੇ।
ਚਲੋ ਜੀ, ਉਹ ਕਹਿੰਦੇ ਵੀ 20 ਸਾਲ ਤੱਕ ਇਸ ਨੂੰ ਦਵਾਈ ਖਵਾਉਣੀ ਪਏਗੀ। ਚਲੋ ਅਸੀਂ ਚੱਲਦੇ ਰਹੇ, ਥੋੜ੍ਹੀ ਬਹੁਤੀ ਦੇਰ ਇਹਨੂੰ ਦਵਾਈ ਖਵਾਈ। ਉਸ ਤੋਂ ਬਾਅਦ ਕੋਈ ਨਾ ਕੋਈ ਇਹਨੂੰ ਬਾਹਰ ਕੋਈ ਬੰਦਾ ਮਿਲ ਗਿਆ, ਚਰਚ ਦਾ ਲਗਾ ਲਓ ਹੈ ਨਾ, ਅੱਗੇ ਤੋਂ ਅੱਗੇ ਗਾਈਡ ਇਹਨੂੰ ਭੁਲਾ ਫੁਸਲਾ ਲਿਆ ਵੀ ਤੂੰ ਚਰਚ ਚੱਲ, ਉੱਥੇ ਐਂ ਕਰਦੇ ਨੇ, ਮੁਰਦਿਆਂ 'ਚ ਜਾਨ ਪਾ ਦਿੰਦੇ ਨੇ, ਉੱਥੇ ਰੋਟੀ ਖਾਣ ਲੱਗ ਜਾਏਗਾ ਤੇਰਾ ਬੱਚਾ। ਭੁਲਾ ਫੁਸਲਾ ਕੇ ਲੈ ਗਏ ਜੀ ਇਸ ਨੂੰ। ਚਲੋ ਇੱਕ ਵਾਰੀ ਗਿਆ ਉੱਥੇ, ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਉੱਥੇ ਜਾ ਕੇ ਅਰਦਾਸ ਕਰਦੇ ਹਾਂ ਹੈ ਨਾ ਜੀ, ਕਈਆਂ ਦੀ ਮਨੋਕਾਮਨਾ ਪੂਰੀਆਂ ਹੋ ਜਾਂਦੀਆਂ ਨੇ, ਕਈਆਂ ਦੀ ਨਹੀਂ ਹੁੰਦੀਆਂ। ਇਹ ਉਹਦੇ ਨਾਲ ਜੁਆਇੰਟ ਹੋ ਗਏ, ਤੁਰਦੇ ਰਹੇ, ਜਾਂਦੇ ਰਹੇ। ਚਲੋ ਹੌਲੀ ਹੌਲੀ ਬੰਦੇ ਦੀ ਸ਼ਰਧਾ ਬਣ ਗਈ। ਇਹਨਾਂ ਨੇ ਵਿੱਚ ਵਿੱਚ ਰੋਟੀ ਖਵਾ ਕੇ ਦੇਖੀ, ਪਰ ਉਸ ਦਾ ਕੋਈ ਫਾਇਦਾ ਨਹੀਂ ਹੋਇਆ, ਕਿ ਉਹ ਰੋਟੀ ਖਵਾਉਣ ਨਾਲ ਫਿਰ ਉਹੀ ਪ੍ਰੋਬਲਮ ਸ਼ੁਰੂ ਹੁੰਦੀ ਸੀ। ਤਾਂ ਉਹਦਾ ਫਾਇਦਾ ਤਾਂ ਤਾਂ ਸੀ ਜੇ ਤੇ ਰੋਟੀ ਖਾਣ ਲੱਗ ਜਾਂਦਾ ਬੱਚਾ। ਸਿਰਫ ਆਪਾਂ ਆਪਣੇ ਬੱਚੇ ਕਰਕੇ ਹੀ ਜਾਂਦੇ ਹਾਂ, ਆਪਣਾ ਬੱਚਾ ਬਿਮਾਰ ਹੋ ਗਿਆ, ਆਪਾਂ ਪਹਿਲਾਂ ਛੋਟੇ ਡਾਕਟਰ ਨੂੰ ਦਿਖਾਵਾਂਗੇ। ਜਿਸ ਤਰ੍ਹਾਂ ਦੀ ਆਪਣੇ ਗਰੀਬ ਪਰਿਵਾਰ ਛੋਟੇ ਡਾਕਟਰ ਕੋਲ ਜਾਏਗਾ, ਵੱਡਾ ਹਾਈ ਲੈਵਲ ਵੱਡੇ ਹਸਪਤਾਲ 'ਚ ਜਾਏਗਾ। ਅਤੇ ਬੰਦਾ ਆਪਣੇ ਤੋਂ ਕੋਸ਼ਿਸ਼ ਕਰਦਾ ਹੀ ਆ ਆਪਣੇ ਬੱਚਿਆਂ ਵਾਸਤੇ ਨਾ ਜੀ, ਇਲਾਜ ਕਰਵਾਉਣ ਵਾਸਤੇ। ਅਤੇ ਇਹਨਾਂ ਨੂੰ ਐਂ ਤੀ ਵੀ ਖਬਰ ਚਰਚ ਰਾਹੀਂ ਸਾਡਾ ਬੱਚਾ ਠੀਕ ਹੋ ਜੇ। ਅਤੇ ਉਹਨਾਂ ਨੇ ਥੋੜ੍ਹੀ ਬਹੁਤ ਜਾਂਦਾ ਰਿਹਾ, ਜੁਆਇੰਟ ਹੋ ਗਿਆ, ਉਹਨਾਂ ਨੂੰ ਲਾਲਚ ਦੇਣਾ ਸ਼ੁਰੂ ਕਰ, ਪੈਸੇ ਦਾ ਲਾਲਚ ਦੇ ਕੇ ਫਿਰ ਥੋੜ੍ਹਾ ਬਹੁਤਾ ਅਗਲਾ ਹੰਦਾ ਲਾ ਦਿੰਦੇ ਨੇ ਪਰਿਵਾਰ ਨੂੰ, ਅਗਲੇ ਨੂੰ ਲਾਲਚ ਹੋ ਜਾਂਦਾ। ਹੁਣ ਅੱਜ ਮੈਂ ਗਰੀਬ ਪਰਿਵਾਰ ਚੋਂ ਹਾਂ, ਜੇ ਮੈਨੂੰ 20,000 ਦਾ ਕਿਸੇ ਪਾਸੋਂ ਹੰਦਾ ਲੱਗ ਜੇ ਤਾਂ ਮੇਰਾ ਤਾਂ ਸਰਕਲ ਵੈਸੇ ਹੀ ਸੈੱਟ ਆ ਜਾਣਾ ਜੀ। ਜਿਹਦਾ ਮਾੜਾ ਮੋਟਾ ਸਰਕਲ ਸੈੱਟ ਆ ਗਿਆ, ਅਗਲਾ ਕਹਿੰਦਾ ਵੀ ਮੈਨੂੰ ਤਾਂ ਫਾਇਦਾ ਹੋ ਗਿਆ ਜੀ। ਉਹ ਅੱਗੇ ਹੋਰ ਪਰਿਵਾਰ ਨੂੰ ਦੱਸਦਾ। ਹੁਣ ਕੋਈ ਗਰੀਬ ਪਰਿਵਾਰ ਆ, ਕੋਈ ਬਿਮਾਰ ਆ, ਉਹ ਅਗਲਾ ਉਸਨੂੰ ਦੱਸਦਾ ਤੂੰ ਮੇਰੇ ਨਾਲ ਚੱਲ, ਮੈਂ ਤੈਨੂੰ ਵੀ ਤੇਰਾ ਸਰਕਲ ਸੈੱਟ ਕਰਵਾ ਦਾਂਗਾ, ਵੀ 2-4 ਮਹੀਨੇ ਮੇਰੇ ਨਾਲ ਚੱਲ, ਮੈਂ ਤੈਨੂੰ ਥੋੜ੍ਹੇ ਬਹੁਤੇ ਪੈਸੇ ਦਵਾਵਾਂਗਾ। ਲਾਲਚ ਦਿੰਦੇ ਨੇ ਜੀ। ਪਿੱਛੇ ਜੀ ਮੇਰੇ ਮਾਮਾ ਜੀ ਦੇ ਮੁੰਡੇ ਦੀ ਡੈਥ ਹੋਈ ਆ ਬੰਮਣੇ, ਤੁਸੀਂ ਅੱਜ ਵੀ ਜਾ ਕੇ ਦੇਖ ਸਕਦੇ ਹੋ, ਸਮਾਨ ਰਵਾਸ ਬੰਮਣਾ। ਅਤੇ ਉਹਨਾਂ ਨੂੰ ਵੀ ਇਹਨਾਂ ਨੇ ਜਾ ਕੇ ਕਿਹਾ ਗਿਆ ਵੀ ਤੁਸੀਂ ਆਪਣਾ, ਉਹਨਾਂ ਦਾ ਸਾਰਾ ਪਰਿਵਾਰ ਉਹਨਾਂ ਦਾ ਅੰਮ੍ਰਿਤਧਾਰੀ ਹੈ ਜੀ, ਅੰਮ੍ਰਿਤ ਛਕਿਆ ਹੋਇਆ ਉਹਨਾਂ ਗੁਰਸਿੱਖ ਪਰਿਵਾਰ ਵੱਲੋਂ ਨੇ ਕੇਸ ਰੱਖੇ ਹੋਏ ਨੇ, ਅੱਜ ਵੀ ਜਾ ਕੇ ਦੇਖ ਸਕਦੇ ਹੋ।
ਕੇਸ ਰੱਖਿਆ ਉਹਨਾਂ ਨੇ
ਮੇਰੇ ਮਾਮਾ ਮਾਮੀ ਬਜ਼ੁਰਗ ਨੇ, 90 ਸਾਲ ਦੀ ਉਮਰ ਆ ਉਹਨਾਂ ਦੀ। ਉਹਨਾਂ ਨੂੰ ਕਹਿੰਦੇ ਵੀ ਤੁਸੀਂ ਸਾਡੇ ਧਰਮ 'ਚ ਆ ਜਾਓ, ਅਸੀਂ ਤੁਹਾਨੂੰ ਘਰ ਮਕਾਨ ਬਣਾ ਕੇ ਦੇਵਾਂਗੇ। ਸਰਮਦੀਪ ਦਾ ਮਕਾਨ ਬਣਿਆ ਹੋਇਆ, ਇੱਕੋ ਕਮਰਾ ਉਹਨਾਂ ਕੋਲੇ, ਤੁਸੀਂ ਜਾ ਕੇ ਦੇਖ ਸਕਦੇ ਹੋ, ਕੋਈ ਦਿੱਕਤ ਨਹੀਂ ਹੈਗੀ। ਉਹ ਕਹਿੰਦੇ ਵੀ ਅਸੀਂ ਆਪਣੇ ਗੁਰੂ ਸਾਹਿਬ ਨੂੰ ਛੱਡ ਕੇ ਦੂਜੇ ਪਾਸੇ ਨਹੀਂ ਜਾਣਾ, ਅਸੀਂ ਇੱਕ ਕਮਰੇ ਦੇ ਵਿੱਚ ਜੀਵਨ ਬਤੀਤ ਕਰ ਚੁੱਕੇ, ਬਹੁਤ ਵਧੀਆ। ਵੀ ਇਸ ਤਰ੍ਹਾਂ ਲਾਲਚ ਦੇ ਕੇ ਬੰਦੇ ਨੂੰ ਪਿੱਛੇ ਲਗਾਉਂਦੇ ਨੇ ਜੀ। ਸਿਰਫ ਇਹ ਮੇਰਾ ਭਰਾ ਹੀ ਜਾਂਦਾ ਸੀ ਉੱਥੇ, ਅਸੀਂ ਇਸ ਨੂੰ ਰੋਕਦੇ ਸੀ। ਚਲੋ ਹੁਣ ਅਲੱਗ ਅਲੱਗ ਹੋ ਗਏ, ਅਸੀਂ ਨਹੀਂ ਰੋਕਿਆ, ਇਹ ਜਾਂਦਾ ਰਿਹਾ ਹੈ ਨਾ ਜੀ। ਤੇ ਹਰ ਐਤਵਾਰ ਚਰਚ ਜਾਂਦੇ ਸੀ ਉੱਥੇ, ਚਰਚ ਦੇ ਵਿੱਚ ਭਾਣਾ ਵਰਤੇ ਜੀ।
ਇੱਥੇ ਕੀ ਕਰਕੇ
ਔਰ ਸਿੱਧੂ ਵਾਲੇ ਜੀ।
ਚਰਚ ਆਪਣੇ ਸਿੱਧੂ ਵਾਲੀ।
ਪਰਚਾ ਆਇਆ ਉਹਨਾਂ ਦੇ?
ਹਾਂ, ਕੱਲ੍ਹ ਕਰਵਾਇਆ ਜੀ।
ਕਿੱਥੇ ਹੋਇਆ ਪਰਚਾ?
ਦੇਖੋ ਐਡੇ ਹਜ਼ਾਰਾਂ
ਸਰ, ਪਰਚਾ ਤਾਂ ਹੋ ਚੁੱਕਿਆ ਜੀ, ਹਜੇ ਤੱਕ ਕੋਈ ਕਾਰਵਾਈ ਨਹੀਂ ਸ਼ੁਰੂ ਹੋਈ।
ਕਾਰਵਾਈ ਨਹੀਂ ਕੋਈ ਹਜੇ।
ਕੀ ਪਰਚਾ ਕੀਤਾ ਉਹਨਾਂ ਤੇ ਉਹਨਾਂ ਨੇ?
ਪਰਚਾ ਤਾਂ ਜੀ ਉਹਨਾਂ ਤੇ ਕਰਵਾਇਆ ਗਿਆ ਅਣਗਹਿਲੀ ਕਾਰਨ।
ਅਸੀਂ ਇਹ ਲਿਖਾਇਆ ਜੀ ਉਹਦੇ ਵਿੱਚ
ਕਿਹੜੀ ਧਾਰਾ?
ਕੀ ਧਾਰਾ ਕਿਹੜੀ ਲਾਈ ਹੈ?
ਵੀ ਧਾਰਾ ਦੇ ਬਾਰੇ ਅਸੀਂ ਉਹਦੇ ਵਿੱਚ ਲਿਖਾਇਆ ਕਿ ਜਿਹੜਾ ਉਹਨਾਂ ਦਾ ਮੇਨ ਪ੍ਰਧਾਨ ਗੁਰਿੰਦਰ ਮੁੱਖਾ ਜਾਂ ਇੱਕ ਹੋਰ ਡੇਵਿਡ, ਉਹਨਾਂ ਨੇ ਬਿਨਾਂ ਇਹਨਾਂ ਦੇ ਅਣਗਹਿਲੀ ਕਾਰਨ ਚਰਚ ਦੇ ਵਿੱਚ ਜਦ ਕਿ ਹਜ਼ਾਰਾਂ ਬੰਦਾ ਇਕੱਠਾ ਕਰਦੇ ਨੇ, ਉਹਦੇ ਵਿੱਚ ਕੋਈ ਸੇਫਟੀ ਨਹੀਂ, ਕੋਈ ਉੱਥੇ ਬਾਉਂਡਰੀ ਨਹੀਂ, ਕੋਈ ਉੱਥੇ ਮਤਲਬ ਕਿਸੇ ਸੁਰੱਖਿਆ ਵਾਸਤੇ ਕੋਈ ਐਂਬੂਲੈਂਸ ਕੋਈ ਕੁਛ ਨਹੀਂ ਆ। ਇਸ ਦੇ ਅਣਗਹਿਲੀ ਦੇ ਕਾਰਨ ਅੱਜ ਇਹ ਟਾਵਰ ਦੀਆਂ ਖੁਦ ਕਹਿੰਦਾ ਵੀ ਟੁੱਟ ਟੁੱਟੀਆਂ ਜਾਂਦੀਆਂ, ਜਿਹੜਾ ਕਿ ਟਾਵਰ ਟੁੱਟ ਕੇ ਸਾਡੇ ਬੱਚੇ ਦੇ ਉੱਤੇ ਗਿਰਿਆ, ਸਾਡੇ ਬੱਚੇ ਦਾ ਸਿਰ ਇੱਥੋਂ ਹੋ ਗਿਆ ਵੀ ਉਹਦੇ ਪਰ ਐਟ ਅ ਟਾਈਮ ਦੇ ਉੱਪਰ ਕੋਈ ਸੁਵਿਧਾ ਨਹੀਂ ਸੀ, ਉਸ ਦੇ ਕਾਰਨ ਸਾਡੇ ਅਣਗਹਿਲੀ ਕਾਰਨ ਸਾਡੇ ਬੱਚੇ ਦੀ ਜਾਨ ਗਈ ਆ। ਉਹਦੇ ਆਧਾਰ 'ਤੇ ਸਾਨੂੰ ਇਨਸਾਫ ਤੇ ਸਾਨੂੰ ਹੋਰ ਮਿਲਿਆ।
ਬਾਬਾ ਜੀ ਇਹਨਾਂ ਦੇ
ਕਿੰਨੇ ਬੰਦਿਆਂ ਤੇ ਪਰਚਾ ਆਇਆ?
ਦੋ ਜਣਾਂ ਦਾ ਅਸੀਂ ਲਿਖਾਇਆ ਆ ਟਾਵਰ ਗਿਰਿਆ ਜਗ੍ਹਾ ਬਾਬਾ ਜੀ, ਦੋ ਜਣਾਂ ਦਾ ਅਸੀਂ ਲਿਖਾਇਆ।
ਦੋ ਤੇ ਕਰਵਾਇਆ ਜੀ।
ਇਹ ਜੜ ਕੇ ਇੱਥੇ ਦੇਖੋ ਜੀ ਕੋਈ ਮਤਲਬ ਕਿ ਸੇਫਟੀ ਨਹੀਂ, ਕੋਈ ਕੁਛ ਉਹ ਨਹੀਂ ਇਹਨਾਂ ਦੀ।
ਅੱਗੇ ਪਿੱਛੇ ਇੰਨੇ ਚਿੱਕੜ ਜੀ ਇਹ ਪ੍ਰੋਗਰਾਮ ਕਰਦੇ ਨੇ।
ਹਾਂਜੀ ਹਾਂਜੀ, ਕੋਈ ਉੱਥੇ ਕੋਈ ਬਾਉਂਡਰੀ ਨਹੀਂ, ਕੋਈ ਕੁਛ ਨਹੀਂ,
ਕੋਈ ਸ਼ੈੱਡ ਨਹੀਂ ਹੈ ਜੀ, ਕੋਈ ਚਾਰ ਦੀਵਾਰੀ ਨਹੀਂ ਹੈ,
ਰੋਡ ਦੇ ਉੱਤੇ ਬਣੀ ਹੋਈ ਸੀ।
ਨਾ ਉਹਨਾਂ ਕੋਲ ਪਰਮਿਸ਼ਨ ਹੈ ਜੀ ਉੱਥੇ
ਕੋਈ ਪਰਮਿਸ਼ਨ ਨਹੀਂ ਹੈਗੀ ਇੱਥੇ ਦੀ।
ਬਾਬਾ ਜੀ, ਉੱਥੇ ਇਹਨਾਂ ਦਾ ਜਿਹੜਾ
ਪਰਚਾ ਕਿੰਨਾ ਕਿੰਨਾ ਤੇ ਡੇਵਿਡ
ਇਹ ਰੋਡ ਦੇ ਉੱਤੇ ਬਣੀ ਹੋਈ
ਆ ਵੀਡੀਓ ਲੈ ਲਿਓ ਆਪਣੇ ਨੰਬਰ।
ਸਿੱਧੂ ਵਾਲਾ।
ਹਾਂਜੀ, ਇਹ ਤੁਹਾਨੂੰ ਦੇ ਦਿੰਦੇ ਆ ਜੀ।
ਬਾਬਾ ਜੀ, ਇਹ ਜਿਹੜਾ ਮੇਨ ਪ੍ਰਧਾਨ ਨੇ ਇਹਨਾਂ ਦੇ ਉੱਤੇ, ਜੋ ਚਰਚ ਦੀ ਦੇਖ ਰੇਖ ਕਰਦੇ ਨੇ, ਜੋ ਇਹ ਸਮਾਗਮ ਕਰਵਾਉਂਦੇ ਨੇ, ਨਾ ਤਾਂ ਪਰਮਿਸ਼ਨ ਬਿਨਾਂ ਵਿਦਆਊਟ ਪਰਮਿਸ਼ਨ ਕਰਵਾਉਂਦੇ ਨੇ ਇਹ।
ਇਹ ਜ਼ਮੀਨ ਇਹਨਾਂ ਦੀ ਆਪਣੀ ਆ?
ਆਪਾਂ ਤਾਂ ਕਦੇ ਗਏ ਨਹੀਂ ਜੀ।
ਸਾਨੂੰ ਤਾਂ ਪਤਾ ਵੀ ਕਿਰਾਏ ਤੋਂ ਲੈ ਕੇ ਕਰਦੇ ਨੇ, ਕੀ ਕਰਦੇ ਨੇ, ਕੀ ਨਹੀਂ ਕਰਦੇ ਬਾਬਾ ਜੀ।
ਸਾਨੂੰ ਤਾਂ ਪਤਾ ਹੀ ਨਹੀਂ ਇਸ ਚੀਜ਼ ਬਾਰੇ। ਕਿਰਾਏ।
ਅਸੀਂ ਤੁਹਾਡੇ ਨਾਲ
ਇਨਸਾਫ ਹੀ ਸਾਡੀ ਮੰਗ ਹੈ ਜੀ, ਸਾਡੀ ਇਹੀ ਮੰਗ ਹੈ,
ਜੋ ਵੀ ਆ ਨਾ, ਇਨਸਾਫ ਹੋਣਾ ਚਾਹੀਦਾ, ਕਿਉਂਕਿ ਅਣਗਹਿਲੀ ਵੀ ਆ ਕਿ ਤੁਸੀਂ ਇੰਨਾ ਬੰਦਿਆਂ ਦਾ ਇਕੱਠ ਕੀਤਾ, ਇੰਨਾ ਮੀਂਹ, ਉਹ ਚਿੱਕੜ ਮੈਂ ਵੇਖਣ ਡਿਆ ਵੀਡੀਓ 'ਚ।
ਇਨਸਾਫ ਹੋਣਾ ਚਾਹੀਦਾ। ਹਾਂਜੀ।
ਉੱਥੇ ਐਡਾ ਟਾਵਰ ਵਾ, ਤੁਸੀਂ ਜੇ ਉਹਨਾਂ ਨੇ ਕੋਈ ਰਿਪੋਰਟ ਦਿੱਤੀ ਵੀ ਇਹ ਡਿੱਗ ਸਕਦਾ ਤੇ ਉਹਨੂੰ ਉੱਤੇ ਧਿਆਨ ਦੇਣਾ ਚਾਹੀਦਾ। ਹੁਣ ਬੰਦੇ ਫੜੇ ਗਏ?
ਨਹੀਂ, ਅਜੇ ਕਾਰਵਾਈ ਨਹੀਂ ਕੀਤੀ।
ਰਾਤ ਸੰਸਕਾਰ ਕੀਤਾ।
ਰਾਤ ਕੱਲ੍ਹ ਸੰਸਕਾਰ ਕਰਿਆ ਜੀ।
ਅੱਛਾ, ਪੁਲਿਸ ਕੀ ਕਹਿੰਦੀ ਆ?
ਕੱਲ੍ਹ ਹੀ ਅਸੀਂ ਸਵੇਰੇ ਰਿਪੋਰਟ ਕਰਾਈ ਇਸ ਟਾਈਮ ਜੇ ਇਸ ਟਾਈਮ
ਬਿਆਨ ਕਰਾਇਆ ਜੀ, ਉਹ FIR ਅੱਜ ਹੋ ਗਈ ਹੈ, ਮਤਲਬ 2 ਘੰਟੇ ਬਾਅਦ ਚੜ੍ਹ ਗਏ।
ਹਾਂ।
ਇਹਨਾਂ ਦੀ 2 ਵਜੇ 2:30
ਬੜੇ ਬੜੀ ਮੁਸ਼ਕਲ ਨਾਲ ਲਿਖੇ ਜੀ।
ਕੌਣ ਹੈ ਤੁਹਾਡਾ ਐਸਐਸਪੀ? ਕੌਣ ਹੈ? ਹੈਗਾ ਨੰਬਰ ਕਿਸੇ ਕੋਲ ਉਹਨਾਂ ਦਾ?
ਦੇਖੋ, ਇਨਸਾਫ ਤਾਂ ਚਾਹੀਦਾ ਹੀ ਹੈ, ਬੁਢਾਪੇ ਦੀ ਲਾਠੀ ਦੀ, ਬੁਢਾਪੇ ਸਾਡੇ ਬੱਚੇ
ਲਾਇਆ ਫੋਨ ਆਪਣਾ।
ਕਰਾਈ ਹੈ ਤੁਸੀਂ? ਕਿਹੜੇ ਥਾਣੇ 'ਚ ਕਰਾਈ ਹੈ?
ਪਰਸੀ ਵਾਲੀ।
ਦੇਖੋ, ਮੈਂ ਤੇ ਨਾ ਇਹਨਾਂ ਦਾ ਤੁਹਾਡਾ ਮੈਂ ਉਹ ਸੁਣਿਆ ਸੀ।
ਇਹਨਾਂ ਸੰਸਥਾ ਵੱਲੋਂ ਇੱਕ ਵੀ ਬੰਦਾ ਨਹੀਂ ਪਹੁੰਚਿਆ ਹਜੇ ਤੱਕ।
ਮੈਂ ਤਾਂ ਹੀ ਤੁਹਾਨੂੰ ਆਣ ਕੇ ਮਿਲਿਆ। ਮੈਨੂੰ ਇਹ ਲੱਗਾ ਵੀ ਸਾਡਾ ਪਰਿਵਾਰ ਹੈ।
ਹਾਂਜੀ।
ਤੇ ਸਾਨੂੰ ਦੁੱਖ ਦੇ ਵਿੱਚ ਜਾਣਾ ਚਾਹੀਦਾ, ਸਾਡੀ ਗੱਲ ਸੁਣਨੀ ਚਾਹੀਦੀ ਤੇ ਪ੍ਰਸ਼ਾਸਨ ਨਾਲ ਕਰਨੀ ਚਾਹੀਦੀ, ਤਾਂ ਕਿ ਅੱਗੇ ਤੋਂ ਕਿਸੇ ਦੇ ਨਾਲ ਏਦਾਂ ਨਾ ਹੋਵੇ।
ਚਲੋ
ਬਾਕੀ ਆਪਾਂ ਨੂੰ ਨਾ ਥੋੜੇ ਸਿਆਣੇ ਬਣਨਾ ਚਾਹੀਦਾ।
ਠੀਕ ਹੈ।
ਬਾਬਾ ਜੀ, ਕਾਰਵਾਈ ਤਾਂ ਇਸ ਕਰਕੇ ਕਰਵਾ ਰਹੇ ਹਾਂ, ਮਤਲਬ ਕੋਈ ਜਾਤੀ ਦੁਸ਼ਮਣੀ ਤਾਂ ਹੈ ਨਹੀਂ ਸਾਡੀ ਉਹਨਾਂ ਨਾਲ ਚਰਚ ਵਾਲਿਆਂ ਨਾਲ।
ਐਡੀ ਲਾਪਰਵਾਹੀ
ਨਹੀਂ, ਤੁਹਾਡਾ ਹੱਕ ਵਾ ਨਿਆਂ ਹੋਣਾ, ਨਿਆਂ ਲੈਣਾ ਤੁਹਾਡਾ ਫੰਡਾਮੈਂਟਲ
ਅੱਜ ਸਾਡਾ ਬੱਚਾ ਗਿਆ ਸੀ, ਨਾ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਹੋਰ ਨਾਲ ਨਾ ਹੋਵੇ।
ਦੇਖੋ, ਹੁਣ ਉਹ ਬੱਚਾ 16 ਸਾਲ ਦਾ ਬੱਚਾ ਸੀ ਜੀ, ਉਸ ਨੂੰ ਬੁਢਾਪੇ ਦੀ ਲਾਠੀ ਬਣਨਾ ਦੀ, ਸਹਾਰਾ ਬਣਨਾ ਦੀ, ਮਾਂ ਬਾਪ ਨੂੰ ਉਮੀਦ ਹੁੰਦੀ ਹੈ ਮੇਰੇ ਬੱਚੇ ਤੋਂ ਇੱਦਾਂ ਇੱਦਾਂ।
ਰਾਈਟ ਆ। ਹੈਲੋ, ਸਿੱਖ ਤੇ ਬਾਜੀਗਰ ਬਰਾਦਰੀ ਨਾਲ ਸੰਬੰਧਿਤ ਆ ਰਜਿੰਦਰ ਸਿੰਘ,
ਹੋਰ ਹੀ ਹੈਗਾ ਨੰਬਰ, ਚਲੋ ਮਿਲ ਗਿਆ ਨੰਬਰ।
ਪੁੱਤਰ ਕਸ਼ਮੀਰ ਸਿੰਘ।
ਧੰਨਵਾਦ।
ਇਹਦੀ ਡੈਥ ਹੋਈ ਜਿਹੜੀ ਉਹ ਚਰਚ ਉਹਨਾਂ ਦੀ ਕੋਈ ਪੱਕੀ ਨਹੀਂ ਕੱਚੀ, ਉੱਥੇ ਟਾਵਰ ਟੂਵਰ ਦੀ ਅਣਗਹਿਲੀ ਸੀ ਕਹਿੰਦੇ 2 ਦਿਨ ਪਹਿਲਾਂ। ਉਹ ਅਜੇ ਤੱਕ ਬੰਦੇ ਨਹੀਂ ਫੜੇ ਗਏ, ਉਹਨਾਂ ਨੂੰ ਅਰੈਸਟ ਕਰਾਓ। ਮਤਲਬ ਬਹੁਤ ਗਲਤ ਗੱਲ ਹੈ। ਉਹ ਗਰੀਬ ਪਰਿਵਾਰ, ਉਹ ਨਾ ਇੰਨੇ ਪਹੁੰਚ ਰੱਖਦੇ ਕੋਈ ਵਿਚਾਰੇ, ਨਾ ਕਿਤੇ ਜਾ ਸਕਦੇ ਆ, ਉਹ ਰੋਈ ਜਾਂਦੇ, ਉਹਦੀਆਂ ਭੈਣਾਂ ਰੋਂਦੀਆਂ, ਮਾਂ ਰੋ ਰਹੀ। ਇੱਥੇ ਘੱਟੋ ਘੱਟ ਇਨਸਾਫ ਮਿਲਣਾ ਚਾਹੀਦਾ। ਉਹ ਬੰਦੇ ਅਰੈਸਟ ਮਤਲਬ ਕਿਉਂ ਨਹੀਂ ਹੋਏ ਅਜੇ ਤੱਕ? ਤੁਸੀਂ ਲਓ ਇਹਦੀ ਰਿਪੋਰਟ ਹੈਗੀ ਆ ਜੀ। ਜਿਹੜੇ ਬੰਦਿਆਂ ਨੇ ਇੰਨਾ ਇਕੱਠ ਕੀਤਾ ਸੀ, ਉਹਦੀਆਂ ਪਰਮਿਸ਼ਨਾਂ ਲਈਆਂ ਉਹਨਾਂ ਨੇ, ਇੰਨਾ ਮੀਂਹ ਹੀ, ਚਿੱਕੜ ਹੀ, ਉੱਥੇ ਪ੍ਰੋਪਰ ਪ੍ਰਬੰਧ ਕੀਤੇ ਔਰ ਪਰਿਵਾਰ ਇਲਜ਼ਾਮ ਲਾ ਰਿਹਾ ਕਿ ਇਲਾਜ ਦੇ ਵਿੱਚ ਮਤਲਬ 3-4 ਘੰਟੇ ਸਾਨੂੰ ਸੱਜੇ ਖੱਬੇ ਘੁਮਾਈ ਗਿਆ, ਜਿੱਥੇ ਕਹਿੰਦੇ ਸੀ ਇਲਾਜ ਨਹੀਂ ਕਰਵਾਇਆ। ਹੁਣ 16 ਸਾਲਾਂ ਦਾ ਇਕਲੌਤਾ ਪੁੱਤ ਮਰ ਗਿਆ ਉਹਨਾਂ ਦਾ। ਉਹ ਅੱਗੇ ਤੋਂ ਕਿਸੇ ਨਾਲ ਨਾ ਆਵੇ। ਜਿਹੜੇ ਵੀ ਦੋਸ਼ੀ ਆ ਨਾ, ਇਹ ਅਰੈਸਟ ਕਰੋ ਇਹਨਾਂ ਨੂੰ ਤੇ ਸਖਤ ਧਾਰਾ ਲਾਓ ਇਹਨਾਂ ਤੇ।
ਠੀਕ ਹੈ। ਹਾਂ, ਚਲੋ ਮੈਂ ਜਿੰਨਾ ਕੋਲ ਹੀ ਹਾਂ, ਮੈਂ ਫੇਰ ਆਊਂਗਾ 2-4 ਦਿਨ ਤੱਕ। ਥੋੜ੍ਹਾ ਨਾ ਪਹਿਲ ਦੇ ਆਧਾਰ ਤੇ ਕਰਿਓ, ਕਿਉਂਕਿ ਆਮ ਬੰਦਾ ਤੇ ਪਹੁੰਚ ਕਰ ਲੈਂਦਾ, ਗਰੀਬ ਪਰਿਵਾਰ ਜਾਊਗਾ ਕਿੱਥੇ? ਵਿਚਾਰੇ ਦੁਖੀ ਬਹੁਤ ਆ। ਠੀਕ ਹੈ, ਕਿੰਨੇ ਕਰਦੇ ਆ ਆਪਾਂ ਗੁਰੂ ਅੱਗੇ ਅਰਦਾਸ ਕਰਦੇ ਵੀ ਉਹ ਬੱਚੇ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ। ਆਪਾਂ ਨੂੰ ਆਪਣੇ ਗੁਰੂ ਦਾ ਦਰ ਨਹੀਂ ਛੱਡਣਾ ਚਾਹੀਦਾ। ਅਸੀਂ ਉਹ ਕੌਮ ਆ ਜਿਨ੍ਹਾਂ ਨੂੰ ਬੰਦ-ਬੰਦ ਕੱਟਿਆ ਗਿਆ, ਸਾਡੀਆਂ ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚੀਰੇ ਗਏ, ਮਾਵਾਂ ਦੇ ਗਲਾਂ 'ਚ ਬੱਚਿਆਂ ਦੇ ਟੁਕੜੇ ਪਾਏ ਗਏ। ਅਸੀਂ ਸਿੱਖੀ ਤਾਂ ਨਹੀਂ ਛੱਡੀ।
ਹਾਂਜੀ
ਹੁਣ ਛੋਟੇ-ਛੋਟੇ ਲਾਲਚਾਂ 'ਚ ਜਾਂ ਹੋਰ ਮੁੱਦਿਆਂ ਮਗਰ ਲਾ ਕੇ ਜਦੋਂ ਅਸੀਂ ਇੱਧਰ ਉੱਧਰ ਜਾਂਦੇ ਹਾਂ ਤੇ ਸਾਨੂੰ ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ। ਦੇਖੋ, ਕੋਈ ਧੱਕੇ ਨਾਲ ਤੇ ਨਹੀਂ ਖੜਦਾ। ਲਾਲਚ ਦਿੰਦੇ ਉਹ ਵੀ ਗਲਤ ਆ, ਡਰ ਦਿੰਦੇ ਉਹ ਵੀ ਗਲਤ ਆ, ਪਰ ਸਾਨੂੰ ਆਪ ਵੀ ਥੋੜ੍ਹਾ ਜਿਹਾ ਉੱਥੇ ਸਮਝਣਾ ਚਾਹੀਦਾ। ਅਰੇ ਨਹੀਂ ਹੋਣਾ ਚਾਹੀਦਾ। ਜੋ ਹੋਇਆ ਪਰਿਵਾਰ ਨਾਲ ਗਲਤ ਹੋਇਆ, ਮੇਰੀ ਹਮਦਰਦੀ ਆ। ਮੈਂ ਗੁਰੂ ਅੱਗੇ ਅਰਦਾਸ ਕਰਦਾ ਇਹਨਾਂ ਦੇ ਬੱਚੇ ਨੂੰ ਮਹਾਰਾਜ ਚਰਨਾਂ 'ਚ ਨਿਵਾਸ ਦੇਵੇ ਔਰ ਇਹ ਮਾਂ ਨੂੰ, ਉਹਨਾਂ ਦੇ ਬਾਪੂ ਨੂੰ, ਭੈਣਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਬਾਕੀ ਤੁਸੀਂ ਸਾਰੇ ਜਾਣੇ ਹੁਣ ਇਹਨਾਂ ਦਾ ਖਿਆਲ ਰੱਖੋ ਔਰ ਇਨਸਾਫ ਲਈ ਅਸੀਂ ਤੁਹਾਡੇ ਨਾਲ ਖੜੇ ਔਰ ਹਮੇਸ਼ਾ ਤੁਹਾਡੇ ਨਾਲ ਆ। ਬਾਕੀ ਆਪਾਂ ਗੁਰੂ ਦੇ ਰਸਤੇ ਤੇ ਤੁਰੀਏ, ਗੁੰਮਰਾਹ ਨਾ ਹੋਈਏ। ਇਹੋ ਜਿਹੇ ਲੋਕ ਸਾਨੂੰ ਗੁੰਮਰਾਹ ਕਰਦੇ। ਸਾਡਾ ਫਰਜ਼ ਵਾ ਇੱਕ ਦੂਜੇ ਦੇ ਦੁੱਖ ਸੁੱਖ 'ਚ ਸ਼ਾਮਲ ਹੋਈਏ, ਇੱਕ ਦੂਜੇ ਦਾ ਦੁੱਖ ਵੰਡਾਈਏ। ਆਪਾਂ ਸਾਰੇ ਕਿਰਤੀ ਲੋਕ ਆ, ਆਪਾਂ ਕਿਰਤ ਕਰਕੇ ਆਪਣੇ ਬੱਚਿਆਂ ਨੂੰ ਰੋਟੀ ਖਵਾ ਸਕਦੇ ਹਾਂ।
ਹਾਂਜੀ
ਔਰ ਸੈਲ ਪੱਥਰ ਮੈਂ ਜੰਤੂ ਪਾਏ ਤਾਂ ਕਾ ਰਿਜ਼ਕ ਆਗੈ ਕਰ ਧਰਿਆ। ਵਾਹਿਗੁਰੂ ਨੇ ਤੇ ਪੱਥਰਾਂ 'ਚ ਵੀ ਜੀਵ ਪੈਦਾ ਕੀਤੇ, ਉਹਨੂੰ ਵੀ ਰਿਜ਼ਕ ਦਿੱਤਾ।
ਹਾਂਜੀ।
ਭਰੋਸਾ ਰੱਬ ਤੇ ਰੱਖੀਏ, ਇਹੋ ਜਿਹੇ ਲੋਕਾਂ ਦੇ ਪਿੱਛੇ ਨਾ ਚੱਲੀਏ, ਗੁੰਮਰਾਹ ਨਾ ਹੋਈਏ ਔਰ ਆਪਣੇ ਲੋਕਾਂ ਨੂੰ ਸਮਝਾਈਏ ਵੀ ਇਹਨਾਂ ਤੋਂ ਬਚੋ। ਹੁਣ ਜਿਵੇਂ ਤੁਸੀਂ ਕਹਿ ਰਹੇ ਹੋ ਜਿੱਥੇ ਉਹਨਾਂ ਦਾ ਪ੍ਰੋਗਰਾਮ ਸੀ, ਕੌਣ ਇਹ ਪ੍ਰੋਗਰਾਮ ਕਰਾ ਰਿਹਾ?
ਗੁਰਵਿੰਦਰ ਮੱਖਾ ਤੇ ਡੇਵਿਡ।
ਨਹੀਂ, ਉੱਥੇ ਕੀ ਬਣਿਆ ਹੋਇਆ ਹੈ?
ਚਰਚ
ਚਰਚ ਬਣੀ।
ਪ੍ਰੋਪਰ ਉਹਨਾਂ ਦੀ ਬਣੀ
ਚਰਚ ਵੀ ਨਹੀਂ ਬਣੀ, ਪ੍ਰੋਪਰ ਚਰਚ ਨਹੀਂ ਬਣੀ ਉੱਥੇ, ਉਹ ਤਾਂ ਉਹਨਾਂ ਕਿਰਾਏ ਤੇ ਜ਼ਮੀਨ
ਚਰਚ ਪ੍ਰੋਪਰ ਨਹੀਂ ਹੈਗੀ, ਉਹਦੇ ਸਤਸੰਗ ਕਰਾਉਂਦੇ ਨੇ ਚਰਚ ਵਾਲਾ।
ਡਿੱਗਾ ਮੁੰਡੇ ਦੇ ਸਿਰ ਤੇ ਕੀ ਹੈ? ਟਾਵਰ।
ਟਾਵਰ ਗਿਰਿਆ ਜੀ, 90 ਫੁੱਟ ਦਾ ਟਾਵਰ, ਵਾਈਫਾਈ ਦਾ।
ਅੱਛਾ, ਤੇ ਉਹਦੇ ਬਾਰੇ ਕੀ ਉਹਦੀਆਂ ਟੁੱਟੀਆਂ ਹੋਈਆਂ?
ਉਹਦੀਆਂ ਉਹ ਦੱਸਦਾ ਮੈਂ ਉਹਦੀਆਂ ਖਿੱਚ ਹੋ ਗਈ, ਉਹਦੀ ਖਿੱਚ ਹੋ ਗਈ, ਉਹ ਖੋਲੀ ਹੋਈ ਸੀ, ਖਿੱਚ ਖੋਲੀ ਹੋਈ ਸੀ, ਉਹਦੇ ਨਟ ਵਗੈਰਾ ਕੋਈ ਦਿੱਤੀ ਗਈ।
ਰਿਪਟਾਂ ਜਿਹੜੇ ਉਹ ਖਿੱਚਾਂ ਨਹੀਂ ਹੁੰਦਾ ਰਿਪਟਾਂ ਇੱਕ ਖਿੱਚੋ ਉਹਦੀ ਇੱਕ ਪਾਸੇ ਤੋਂ।
ਖੁਦ ਕਹਿ ਰਹੇ ਨੇ ਵੀ ਇੱਕ ਦੋ ਦਿਨ ਪਹਿਲਾਂ ਉਹ ਜੇ ਤੁਸੀਂ ਹੈਗਾ ਤੇ ਤੁਸੀਂ ਪਹਿਲਾਂ ਪ੍ਰੋਪਰ
ਵੀਡੀਓ ਵੀ
ਪ੍ਰੋਪਰ ਦੀ ਮੁਰੰਮਤ ਕਿਉਂ ਨਹੀਂ ਕਰਾਈ ਜਾਂ ਐਡਾ ਬੜਾ ਹਜ਼ਾਰਾਂ ਬੰਦੇ ਦਾ ਰਿਸਕ ਕਿਉਂ ਲਿਆ? ਹੋਰ ਵੱਡੇ ਨੁਕਸਾਨ ਹੋ ਸਕਦੇ ਸੀਗੇ। ਜੇ ਤੁਹਾਡੀ ਐਡੀ ਸੰਸਥਾ ਤਕੜੀ ਆ, ਉੱਥੇ ਪ੍ਰੋਪਰ ਇੰਤਜ਼ਾਮ ਹੋਣੇ ਚਾਹੀਦੇ ਐਂਬੂਲੈਂਸ ਦੇ, ਹੋਰ ਹੋਣੇ ਚਾਹੀਦੇ ਤਾਂ ਕਿ ਕਿਸੇ ਦਾ ਨੁਕਸਾਨ ਨਾ ਵੱਡਾ ਹੋ ਸਕੇ।
ਇੱਕ ਆਕਸੀਜਨ ਕਹੀ ਤੋਂ ਵੀ ਮਾਰ ਪਈ ਆ ਜੀ। ਜੇ ਐਂਬੂਲੈਂਸ ਹੁੰਦੀ ਨਾ,
ਨਾ ਕੋਈ ਸਿਕਿਉਰਿਟੀ, ਕੁਛ ਵੀ ਨਹੀਂ,
ਆਕਸੀਜਨ ਹੈਗੀ ਉੱਥੇ ਕੋਈ?
ਹੈ ਹੀ ਨਹੀਂ ਸੀ, ਉਹੀ ਤਾਂ ਦਿੱਕਤ ਆਈ ਆ।
ਫਸਟ ਏਡ ਵੀ ਨਹੀਂ ਹੈਗੀ ਹੋਣੀ।
ਨਹੀਂ ਜੀ, ਕੁਛ ਵੀ ਨਹੀਂ। ਫਸਟ ਏਡ ਕੋਈ
ਨਾ ਕੋਈ ਸਿਕਿਉਰਿਟੀ ਤੁਹਾਡੀ, ਨਾ ਕੋਈ ਉਹ ਆ ਵੀ ਕਿਸੇ।
ਫਸਟ ਏਡ ਤਾਂ ਪਹਿਲ ਦੇ ਆਧਾਰ 'ਤੇ ਹੋਣੀ ਚਾਹੀਦੀ ਸੀ ਉੱਥੇ ਜੀ।
ਅੱਛਾ, ਅਸੀਂ ਕਹਿੰਦੇ ਚੱਲ ਸਾਡੇ ਬੱਚੇ ਦਾ ਹੋਇਆ ਜੀ, ਬਾਈ ਚਾਂਸ ਕੋਈ ਹੋਰ ਹੋ ਜਾਵੇ, ਹੋਰ ਵੱਡੇ ਹਾਦਸੇ ਵਿੱਚ ਹੋਰ ਕਈ ਲੋਕਾਂ ਦੀ ਜਾਨ।
ਉੱਥੇ ਉਦੋਂ ਜਦੋਂ ਪ੍ਰੋਗਰਾਮ ਚੱਲ ਰਿਹਾ ਸੀ, ਪੂਰਾ ਮੀਂਹ ਪੈ ਰਿਹਾ ਸੀ, ਚਿੱਕੜ ਹੀ ਥੱਲੇ,
ਆਈ ਚਿੱਕੜ ਹੋਇਆ ਨਹੀਂ।
ਕਿੰਨਾ ਕੁ ਇਕੱਠ ਹੈਗਾ ਹੈ?
ਘੱਟ ਕਾਫੀ ਸੀਗਾ, ਮੀਂਹ ਜ਼ਿਆਦਾ ਆ ਗਿਆ, ਬਸ ਟੈਂਟ ਗਿਰ ਗਿਆ ਸਾਰਾ।
ਟੈਂਟ ਸਾਰਾ ਗਿਰ ਗਿਆ ਜੀ।
ਭੱਜ ਭੱਜ ਕੇ ਚੱਦਰਾਂ ਥੱਲੇ ਵੜ ਗਏ ਸੀ।
ਕੱਟ ਕੇ
ਤੁਹਾਡੇ ਨਾਲ ਵੀ ਉੱਥੋਂ ਦੇ ਮੁਖੀ ਮਾਖੀ ਹਸਪਤਾਲ ਗਏ?
ਚਾਰ ਬੰਦੇ ਗਏ ਨੇ ਮੇਰੇ ਨਾਲ ਗੱਡੀ
ਨਹੀਂ, ਮੁਖੀ ਗਏ?
ਅਸੀਂ ਨਹੀਂ,
ਆਪ ਨਹੀਂ ਗਿਆ ਕੋਈ ਜ਼ਿੰਮੇਵਾਰ ਬੰਦਾ?
ਇੱਕ ਵਾਰ ਨਹੀਂ ਗਏ, ਜ਼ਿੰਮੇਵਾਰ ਅੱਗੇ ਆ ਕੇ ਅਮਰ
ਨਹੀਂ ਆਏ ਬਾਅਦ ਚ
ਬਾਬਾ ਮੁੰਡੇ ਮੁੰਡੇ ਜਿਹੇ ਭੇਜ ਤੇ ਦੋ ਚਾਰ, ਉਹਨਾਂ ਕੋਲੋਂ ਪੁੱਛਦੇ ਜੀ ਕੋਈ
ਟੱਕਰਿਆ।
ਉਹਨੂੰ ਦੋ ਚਾਰ ਮੁੰਡੇ ਭੇਜ ਤੇ ਅੱਗੇ
ਮੇਨ।
ਤੁਸੀਂ ਕਾਹਤੋਂ ਵੈਸੇ ਇਹਨਾਂ ਦੇ ਮਗਰ ਲੱਗੇ?
ਬੱਚੇ ਪਿੱਛੇ ਲੱਗੇ ਸੀ ਬੱਚਾ।
ਬੱਚੇ ਪਿੱਛੇ ਜੀ, ਬੱਚੇ ਕਰਕੇ ਜਾਣ ਲੱਗੇ ਜੀ, ਬੱਚੇ।
ਬੱਚਾ ਹੀ ਗਵਾਤਾ ਜੀ।
ਇਹਨਾਂ ਨੂੰ ਗੁੰਮਰਾਹ ਕੀਤਾ ਉਹਨਾਂ ਵੀ ਅਸੀਂ ਆਹ ਕਰ ਦਾਂਗੇ।
ਦੇਖੋ ਜੀ, ਕੋਈ ਦੇਖੋ ਬਾਬਾ ਜੀ, ਅਨਪੜ੍ਹ ਜਾਂ ਘੱਟ ਪੜ੍ਹੇ ਲਿਖੇ ਲਗਾ ਲਓ ਜਾਂ ਥੋੜ੍ਹੀ ਸੋਚ ਘੱਟ ਕਰਕੇ ਲਾ ਲਓ ਵੀ ਚਲੋ ਬੰਦਾ ਉਹ ਭਲਾ ਪੁਰਖ ਲੋਕ ਉਧਰ ਮਗਰ ਹੋ ਜਾਵੇ, ਸ਼ਾਇਦ ਸਾਡਾ ਬੱਚਾ ਠੀਕ ਹੋਏ। ਜਿਹੜੇ ਤਾਂ ਵਧੀਆ ਹਾਈ ਪੜ੍ਹੇ ਲਿਖੇ ਨੇ, ਉਹਨਾਂ ਨੂੰ ਤਾਂ ਨੌਲੇਜ ਹੋ ਜਾਂਦੀ ਵੀ ਨਹੀਂ, ਇਹ ਸਾਨੂੰ ਇਹਦੇ ਮਗਰ ਲੱਗਣ ਦਾ ਕੋਈ ਫਾਇਦਾ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਹੋਰ ਕੁਛ ਵੀ ਨਹੀਂ ਹੈ। ਜੋ ਉਹਨਾਂ ਵਿੱਚ ਲਿਖਿਆ ਹੋਇਆ ਕੋਈ ਵਹਿਮਾਂ ਭਰਮਾਂ 'ਚ ਨਹੀਂ ਪਾਉਂਦੇ, ਕੋਈ ਕੁਛ ਨਹੀਂ।
ਚਲੋ ਮੈਂ ਕਹਿੰਦਾ ਜੀ ਵੀ ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ, ਕੋਈ ਇੱਥੇ ਹਿੰਦੂ ਵੀਰ ਵੀ ਆ, ਉਹ ਆਪਣੇ ਧਰਮ ਨੂੰ ਮੰਨਦੇ ਆ, ਦੂਜੇ ਵੀ ਮੰਨਦੇ, ਇਹ ਨਹੀਂ ਕੋਈ ਗੱਲ ਤੇ ਵੀ ਗੁੰਮਰਾਹ ਨਹੀਂ ਕਰਨਾ ਚਾਹੀਦਾ।
ਹਾਂਜੀ, ਗੁੰਮਰਾਹ ਕਰਨਾ ਹੈ, ਗੁੰਮਰਾਹ ਦੀ ਗੱਲ ਹੈ ਜੀ ਅਸੀਂ।
ਔਰ ਜਿਵੇਂ ਇਹ ਕਹਿ ਰਹੇ ਵੀ ਤੁਹਾਨੂੰ ਰੋਕਦੇ ਹੀ ਉਹ ਗੁਰਦੁਆਰੇ ਜਾਣ ਤੋਂ, ਕੀ ਆਂਦੇ ਸੀ?
ਹਾਂਜੀ, ਰੋਕਦੇ ਸੀ।
ਹਾਂਜੀ, ਉਹ ਕਹਿੰਦੇ ਮੱਥਾ ਟੇਕ ਲਓ।
ਨਹੀਂ ਜਾਣਾ, ਵਿਸ਼ਵਾਸ
ਜਿਹੜਾ ਸਰ ਜਿਹੜਾ ਬੱਚਾ ਮਿਲਿਆ ਗੁਰਦੁਆਰੇ ਤੇ ਬੱਚਾ ਸਾਨੂੰ ਨਾ ਗੁਰਦੁਆਰੇ ਤੇ ਮਿਲਿਆ।
ਨਹੀਂ ਮੰਨਣਾ ਵੀ ਇੱਕ ਥਾਂ ਵਿਸ਼ਵਾਸ ਰੱਖ।
ਜੇ ਕਿਸੇ ਦੀ ਆਪਾਂ ਮਦਦ ਕਰ ਸਕਦੇ ਹਾਂ ਮਦਦ ਕਰੀਏ, ਪਰ ਅਸੀਂ ਕਿਸੇ ਨਾਲ ਨਫ਼ਰਤ ਨਹੀਂ ਕਰਦੇ। ਸਾਨੂੰ ਸਾਡੇ ਗੁਰੂ ਨੇ ਗੱਲਾਂ ਨਹੀਂ ਸਿਖਾਈਆਂ।
ਨਹੀਂ
ਹੁਣ ਆਪਾਂ ਬੱਚੇ ਲਈ ਅਰਦਾਸ ਕਰਦੇ ਹਾਂ, ਮੈਂ ਪਰਿਵਾਰ ਦੇ ਇਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਸੱਚੇ ਪਾਤਸ਼ਾਹ। ਇਹ ਵੀ ਆਪਾਂ ਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਆਪਾਂ ਪਾਠ ਕਰਦੇ ਹਾਂ ਗੁਰਬਾਣੀ ਦਾ।
ਹਾਂਜੀ,
ਸਤਿਗੁਰੂ ਕਿਰਪਾ ਕਰੇ ਉਹ ਬੱਚੇ ਨੂੰ ਹੁਣ ਆਪਣੇ ਚਰਨਾਂ 'ਚ ਨਿਵਾਸ ਦੇਵੇ, ਇਹਨਾਂ ਨੂੰ ਥੋੜਾ ਦਿਲ ਤਗੜਾ ਹੋਵੇ ਇਹਨਾਂ ਦਾ। ਔਰ ਤੁਸੀਂ ਸਾਰੇ ਜਾਣੇ ਉਹਦੀਆਂ ਭੈਣਾਂ ਆਪਣੀਆਂ ਬੱਚੀਆਂ ਹੀ ਆ, ਮਾਤਾ ਪਿਤਾ, ਇਹਨਾਂ ਦਾ ਖਿਆਲ ਰੱਖਣਾ।
ਸਾਡੇ ਸਗੇ ਨੇ ਤਾਂ ਪੂਰਾ ਨਾਮ ਆ ਜੀ।
ਬਾਣੀ ਗੁਰੂ ਗੁਰੂ ਹੈ ਬਾਣੀ, ਬਾਣੀ ਗੁਰੂ ਗੁਰੂ ਹੈ ਬਾਣੀ,
ਬਾਣੀ ਗੁਰੂ ਗੁਰੂ ਹੈ ਬਾਣੀ, ਬਾਣੀ ਗੁਰੂ ਗੁਰੂ ਹੈ ਬਾਣੀ।
ਵਿੱਚ ਬਾਣੀ ਅੰਮ੍ਰਿਤ ਸਾਰੇ, ਵਿੱਚ ਬਾਣੀ ਅੰਮ੍ਰਿਤ ਸਾਰੇ,
ਵਿੱਚ ਬਾਣੀ ਅੰਮ੍ਰਿਤ ਸਾਰੇ, ਵਿੱਚ ਬਾਣੀ ਅੰਮ੍ਰਿਤ ਸਾਰੇ।
ਗੁਰਬਾਣੀ ਕਹੈ ਸੇਵਕ ਜਨ ਮਾਨੈ, ਗੁਰਬਾਣੀ ਕਹੈ ਸੇਵਕ ਜਨ ਮਾਨੈ।
ਗੁਰਬਾਣੀ ਕਹੈ ਸੇਵਕ ਜਨ ਮਾਨੈ, ਗੁਰਬਾਣੀ ਕਹੈ ਸੇਵਕ ਜਨ ਮਾਨੈ।
ਪਰਤਖ ਗੁਰੂ ਨਿਸਤਾਰੇ, ਪਰਤਖ ਗੁਰੂ ਨਿਸਤਾਰੇ।
ਪਰਤਖ ਗੁਰੂ ਨਿਸਤਾਰੇ, ਪਰਤਖ ਗੁਰੂ ਨਿਸਤਾਰੇ।
ਅਬ ਕੀ ਬਾਰ ਬਖਸ਼ ਬੰਦੇ ਕੋ, ਅਬ ਕੀ ਬਾਰ ਬਖਸ਼ ਬੰਦੇ ਕੋ।
ਅਬ ਕੀ ਬਾਰ ਬਖਸ਼ ਬੰਦੇ ਕੋ, ਅਬ ਕੀ ਬਾਰ ਬਖਸ਼ ਬੰਦੇ ਕੋ।
ਬਹੁਰ ਨ ਭਵ ਜਲ ਫੇਰਾ, ਬਹੁਰ ਨ ਭਵ ਜਲ ਫੇਰਾ।
ਬਹੁਰ ਨ ਭਵ ਜਲ ਫੇਰਾ, ਬਹੁਰ ਨ ਭਵ ਜਲ ਫੇਰਾ।
ਜੇ ਸੁਖ ਦੇ ਤਾਂ ਤੁਝੇ ਆਰਾਧੀ, ਜੇ ਸੁਖ ਦੇ ਤਾਂ ਤੁਝੇ ਆਰਾਧੀ।
ਜੇ ਸੁਖ ਦੇ ਤਾਂ ਤੁਝੈ ਆਰਾਧੀ, ਜੇ ਸੁਖ ਦੇ ਤਾਂ ਤੁਝੈ ਆਰਾਧੀ।
ਦੁਖ ਭੀ ਤੁਝੈ ਧਿਆਈ, ਦੁਖ ਭੀ ਤੁਝੈ ਧਿਆਈ।
ਦੁਖ ਭੀ ਤੁਝੈ ਧਿਆਈ, ਦੁਖ ਭੀ ਤੁਝੈ ਧਿਆਈ।
ਜੇ ਭੁੱਖ ਦੇ ਤਾਂ ਇਤ ਹੀ ਰਾਜਾਂ, ਜੇ ਭੁੱਖ ਦੇ ਤਾਂ ਇਤ ਹੀ ਰਾਜਾਂ।
ਜੇ ਭੁੱਖ ਦੇ ਤਾਂ ਇਤ ਹੀ ਰਾਜਾਂ, ਜੇ ਭੁੱਖ ਦੇ ਤਾਂ ਇਤ ਹੀ ਰਾਜਾਂ।
ਦੁੱਖ ਵਿੱਚ ਸੁਖ ਮਨਾਈ, ਦੁੱਖ ਵਿੱਚ ਸੁਖ ਮਨਾਈ।
ਦੁੱਖ ਵਿੱਚ ਸੁਖ ਮਨਾਈ, ਦੁੱਖ ਵਿੱਚ ਸੁਖ ਮਨਾਈ।
ਜਗਤ ਜਲੰਦਾ ਰੱਖ ਲੈ, ਜਗਤ ਜਲੰਦਾ ਰੱਖ ਲੈ।
ਜਗਤ ਜਲੰਦਾ ਰੱਖ ਲੈ, ਜਗਤ ਜਲੰਦਾ ਰੱਖ ਲੈ।
ਆਪਣੀ ਕਿਰਪਾ ਧਾਰ, ਆਪਣੀ ਕਿਰਪਾ ਧਾਰ।
ਆਪਣੀ ਕਿਰਪਾ ਧਾਰ, ਆਪਣੀ ਕਿਰਪਾ ਧਾਰ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਗੁਰੂ ਦਾ ਆਸਰਾ ਲਈਏ, ਅੰਦਰੋਂ ਤਗੜੇ ਹੋਈਏ। ਦੁੱਖ ਸੁੱਖ ਕੱਪੜਿਆਂ ਵਾਂਗ ਆ। ਨਾਨਕ ਬੋਲਣ ਝੱਖਣਾ, ਦੁੱਖ ਛੱਡ ਮੰਗੀਐ ਸੁੱਖ, ਸੁੱਖ ਦੁੱਖ ਦੋਵੇਂ ਦਰ ਕੱਪੜੇ, ਪਹਿਰੇ ਜਾਏ ਮਨੁੱਖ। ਦੁੱਖ ਸੁੱਖ ਆਉਂਦੇ ਆ, ਸਰੀਰਕ ਤੌਰ ਤੇ ਬਿਮਾਰੀਆਂ। ਆਪਾਂ ਗੁਰੂ ਅੱਗੇ ਅਰਦਾਸ ਕਰੀਏ, ਇਲਾਜ ਕਰਵਾਈਏ, ਆਪਾਂ ਗੁੰਮਰਾਹ ਨਾ ਹੋਈਏ। ਔਰ ਜੋ ਵੀ ਇਹ ਪੰਜਾਬ 'ਚ ਹੋ ਰਿਹਾ ਇਹ ਠੀਕ ਨਹੀਂ ਆ। ਸਾਡਾ ਇਹ ਕਲਚਰ ਸੱਭਿਆਚਾਰ ਨਹੀਂ, ਸਾਡਾ ਇਹੋ ਹੀ ਆ ਵੀ ਅਸੀਂ ਬੈਠੀਏ, ਇੱਕ ਦੂਜੇ ਦਾ ਸਹਾਰਾ ਬਣੀਏ ਔਰ ਸਾਰਿਆਂ ਦੇ ਵਿੱਚ ਰੱਬ ਨੂੰ ਵੇਖ ਕੇ ਸਾਰਿਆਂ ਦੀ ਮਦਦ। ਮੇਰੀ ਦਿਲੋਂ ਹਮਦਰਦੀ ਆ ਪਰਿਵਾਰ ਨਾਲ। ਆਪਣੀ ਗੱਲ ਹੋਈ ਆ, ਅਸੀਂ ਤੁਹਾਡੇ ਨਾਲ ਆ, ਪਰ ਆਪਾਂ ਇਨਸਾਫ ਲਈ ਹਮੇਸ਼ਾ ਤੁਹਾਡੇ ਨਾਲ ਆ। ਸੱਚੇ ਪਾਤਸ਼ਾਹ ਕਿਰਪਾ ਕਰਨ, ਇਹਨਾਂ ਨੂੰ ਭਾਣਾ ਮੰਨਣ ਦਾ। ਵਾਹਿਗੁਰੂ।
ਵਾਹਿਗੁਰੂ।
ਕੋਈ ਨਹੀਂ, ਹੁਣ ਤੁਸੀਂ ਹੌਸਲਾ ਕਰੋ ਥੋੜਾ ਜਿਹਾ, ਸਾਰੇ ਤੁਹਾਡੇ ਨਾਲ ਆ। ਹੁਣ ਹੌਸਲਾ ਕਰੋ, ਕੋਈ ਨਹੀਂ। ਆ ਤੁਸੀਂ ਬੱਚੀਆਂ ਨੂੰ ਸਹਾਰਾ ਦਿਓ, ਤੁਸੀਂ ਮਾਤਾ ਨਾ ਬੱਚੇ ਨੂੰ, ਆ ਤੁਹਾਡੀਆਂ ਧੀਆਂ ਵਾ, ਇਹਨਾਂ ਨੂੰ ਸਹਾਰਾ ਦਿਓ, ਪਾਠ ਕਰੋ, ਗੁਰੂ ਅੱਗੇ ਅਰਦਾਸ ਕਰੋ। ਤੁਸੀਂ ਵੀ ਜਦੋਂ ਬਹਿੰਦੇ ਹੋ ਥੋੜਾ ਆਪਣੀਆਂ ਗੱਲਾਂ ਆਪਾਂ ਘੱਟ ਕਰਨ ਦੀ ਬਜਾਏ ਰੱਬ ਦਾ ਨਾਮ ਲਿਆ ਕਰੋ, ਉਹੋ ਹੀ ਸਾਡਾ ਆਸਰਾ। ਦੁੱਖ ਸੁੱਖ ਤੇ ਧੀਏ ਕੋਈ ਨਹੀਂ, ਚੜ੍ਹਦੀ ਕਲਾ 'ਚ ਰਹਿਣਾ, ਆਪਾਂ ਮਾਂ ਪਿਓ ਨੂੰ ਸੰਭਾਲਣਾ ਨਾਲ।